ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਹੋਰ ਕੀ ਹਾਲ ਆ ਸਾਰਿਆਂ ਦੇ? ਉਮੀਦ ਕਰਦੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ ਤੇ ਪ੍ਰਮਾਤਮਾ ਸਾਰਿਆਂ ਨੂੰ ਠੀਕ ਹੀ ਰੱਖੇ। ਤੇ ਆਪਾਂ ਬਣਾਉਣ ਲੱਗੇ ਹਾਂ ਚਾਹ। ਪਹਿਲਾਂ ਆਪਾਂ ਗੁਰੂ ਘਰੇ ਗਏ ਨਹਾ ਕੇ ਤੇ ਚਾਹ ਨਹੀਂ ਪੀਤਾ, ਪਾਣੀ ਨਹੀਂ ਪੀਤਾ, ਤੇ ਆਪਾਂ ਤੁਹਾਨੂੰ ਇੰਨੀਆਂ ਇੰਨੀਆਂ ਅਸੀਸਾਂ ਦਿੰਦੇ ਸੱਚੇ ਦਿਲੋਂ। ਵਾਹਿਗੁਰੂ ਸਾਰਿਆਂ ਤੇ ਮਿਹਰਾਂ ਕਰੇ ਸਤਿਗੁਰੂ ਤੇ ਹੱਸਦੇ ਵਸਦੇ ਰੱਖੇ ਤੁਹਾਨੂੰ ਆਪਣੇ ਪਰਿਵਾਰਾਂ ਦੇ ਵਿੱਚ ਸੱਚੇ ਪਾਤਸ਼ਾਹ। ਤੇ ਕੱਲ੍ਹ ਮੈਂ ਜਿਹੜੀ ਇੱਕ ਵੀਡੀਓ ਪਾਈ ਸੀ ਨਾ, ਉਹ ਵੀ ਇੱਕ ਔਰਤ ਬੱਚੇ ਪਾਲ ਲੈਂਦੀ ਆ ਹਨਾ, ਫਿਰ ਤੁਸੀਂ ਮੈਨੂੰ ਕਹਿ ਦਿੰਦੇ ਆ ਵੀ ਤੂੰ ਬੋਲਿਆ ਨਾ ਕਰ, ਤੂੰ ਕਿਸੇ ਨੂੰ ਮਾੜਾ ਚੰਗਾ ਨਾ ਕਿਹਾ ਕਰ, ਲੋਕਾਂ ਦਾ ਕੰਮ ਹੀ ਆ ਭੌਂਕਣਾ। ਮੈਂ ਵੀ ਮੰਨਦੀ ਹਨਾ, ਪਰ ਕਈ ਲੋਕ ਇਦਾਂ ਦਾ ਕਮੈਂਟ ਕਰ ਦਿੰਦੇ ਆ ਕਿ ਜਿਹਦੇ ਕਰਕੇ ਬਹੁਤ ਜ਼ਿਆਦਾ ਦੁੱਖ ਲੱਗਦਾ। ਕੱਲ੍ਹ ਇੱਕ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਦਸ ਦਸ ਵਿਆਹ ਕਰਾ ਕੇ ਨਾ ਤੇਰੇ ਵਰਗੀਆਂ ਜਨਾਨੀਆਂ, ਤੇ ਕਹਿੰਦਾ ਕਹਿ ਦਿੰਦੀਆਂ ਵੀ ਅਸੀਂ ਤਾਕਤਵਰ ਆ, ਅਸੀਂ ਬੱਚੇ ਪਾਲੇ ਆ। ਮੈਂ ਕਹਿੰਨੀ ਆ, ਮੈਂ ਕਹਿੰਨੀ ਵੀ ਮੈਂ ਬੱਚੇ ਪਾਲੇ ਆ, ਠੀਕ ਆ, ਆਪਦੀ ਪਾਵਰ ਨਾਲ ਬੱਚੇ ਪਾਲੇ ਆ, ਕਿਸੇ ਦੀ ਕਮਾਈ ਤੇ ਨਹੀਂ ਪਾਲੇ, ਦਿਹਾੜੀਆਂ ਕਰਕੇ ਪਾਲੇ ਆ, ਸਾਰੀ ਦੁਨੀਆ ਨੂੰ ਪਤਾ ਤੇ ਉਹ ਮੇਰੇ ਰੱਬ ਨੂੰ ਪਤਾ। ਤੇ ਜੇ ਮੈਂ ਦਸ ਵਿਆਹ ਕਰਾਏ ਹੁੰਦੇ ਤਾਂ ਤੇਰਾ ਜੀਜਾ ਇੱਕ ਤਾਂ ਮੇਰੇ ਨਾਲ ਖੜਾ ਹੁੰਦਾ ਦਸਾਂ ਚੋਂ, ਮੇਰੇ ਨਾਲ ਤਾਂ ਕੋਈ ਵੀ ਨਹੀਂ ਖੜਾ। ਜੇ ਮੈਂ ਕਰਾਏ ਹੁੰਦੇ ਇੱਕ ਤਾਂ ਮੇਰੇ ਨਾਲ ਖੜਦਾ ਅੱਜ, ਹੈਂ। ਇੱਕ ਬੰਦੇ ਦੀ ਖੜ ਕੇ ਫੋਟੋ ਮੂਹਰੇ ਮੈਂ ਵੀਡੀਓ ਪਾਉਣੀ ਆ, ਹੂੰ। ਤੇ ਜੇ ਮੈਂ ਦਸ ਵਿਆਹ ਕਰਾਏ ਹੁੰਦੇ ਤਾਂ ਦਸਾਂ ਚੋਂ ਕੋਈ ਤਾਂ ਮੇਰੇ ਨਾਲ ਖੜਦਾ, ਕੋਈ ਤਾਂ ਕਹਿੰਦਾ ਬਹਿ ਕੇ ਕਮਾਈ ਮੇਰੀ ਖਾ ਤੇ ਤੂੰ ਨਾ ਵੈਰ ਵੈਰ ਕਰ, ਨਾ ਤੂੰ ਤਰਲੇ ਮਾਰ, ਨਾ ਦਿਹਾੜੀਆਂ ਧੱਪੇ ਕਰ ਤੂੰ, ਨਾ ਝਾੜੂ ਪੋਚੇ ਲਾ ਤੂੰ, ਨਾ ਰੀਲਾਂ ਪਾ ਤੂੰ, ਆਪਦਾ ਮੈਂ ਕਮਾਉਣਾ ਤੇ ਤੂੰ ਖਾ। ਜਦੋਂ ਗੱਲ ਕਰਨੀ ਹੁੰਦੀ ਨਾ ਮਾੜੀ ਜਿਹੀ ਸੋਚ ਕੇ ਕਰਿਆ ਕਰੋ। ਤੁਹਾਡੇ ਘਰੇ ਰਿਵਾਜ ਹੋਊਗਾ, ਤੇਰੀਆਂ ਭੈਣਾਂ ਨੇ ਕਰਾਏ ਹੋਣੇ ਆ ਦਸ ਵਿਆਹ, ਹੈਂ। ਜਿਹੜਾ ਤੂੰ ਐਂ ਕਮੈਂਟਾਂ 'ਚ ਆ ਕੇ ਕਹਿਣਾ ਤੁਹਾਡਾ ਰਿਵਾਜ ਹੋਣਾ ਦਸ ਵਿਆਹ ਕਰਾਉਣ ਦਾ, ਅਸੀਂ ਤਾਂ ਦਸ ਨਾ ਕਰਾਏ, ਨਾ ਮਹਾਰਾਜ ਸਾਨੂੰ ਦਸ ਕਰਾਉਣ ਦੀ ਨੌਬਤ ਦੇਵੇ, ਨਾ ਸਾਨੂੰ ਆਦਤ ਆ ਵੀ ਦਸ ਦਸ ਵਿਆਹ ਕਰਾਉਣ ਦੀ, ਠੀਕ ਆ। ਜਿਹੜੀ ਮਹਾਰਾਜ ਨੇ ਕਰਤੀ ਅਸੀਂ ਹੱਸ ਕੇ ਕਬੂਲ ਕੀਤੀ ਆ, ਠੀਕ ਆ। ਪਰਮਾਤਮਾ ਨੇ ਕਰਤੀ ਨਾ, ਅਸੀਂ ਉਹਨੂੰ ਹੱਸ ਕੇ ਕਬੂਲ ਕੀਤਾ ਵਾ, ਠੀਕ ਆ। ਤੇ ਫਿਰ ਫਿਰ ਮੈਨੂੰ ਕਹਿ ਦਿੰਦੇ ਸਾਰੇ ਤੂੰ ਟੈਨਸ਼ਨ ਕਿਵੇਂ ਨਾ ਲਵਾਂ ਜਦੋਂ ਮੈਨੂੰ ਪਰੇਸ਼ਾਨ ਕਰਦੇ ਆ, ਹੈਂ। ਗੱਲ ਹੀ ਇੱਦਾਂ ਦੀ ਕਹਿੰਦੇ ਤੇ ਪਰੇਸ਼ਾਨੀ ਹੁੰਦੀ। ਸਾਰੇ ਵਧੀਆ ਕਮੈਂਟ ਕਰਦੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਆ, ਬਹੁਤ ਸਪੋਰਟ ਕਰਦੇ ਆ, ਧੰਨਵਾਦ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਜਿਹੜਾ ਗਲਤ ਬੋਲਦਾ ਨਾ, ਗਲਤ ਕਮੈਂਟ ਕਰਦਾ ਉਹ ਆਪਾਂ ਨੂੰ ਨਹੀਂ ਚੰਗਾ ਲੱਗਦਾ। ਗਲਤ ਕਮੈਂਟ ਨਹੀਂ ਕਰਨਾ ਚਾਹੀਦਾ ਕਿਸੇ ਨੂੰ, ਠੀਕ ਆ। ਦਸ ਵਿਆਹ ਕਰਾਏ ਆ, ਫਲਾਨਾ ਕੀਤਾ, ਢਿਮਕਾ ਕੀਤਾ, ਤੂੰ ਮੇਰੇ ਦਸ ਵਿਆਹ ਕਰਾ ਕੇ ਗਿਆ ਸੀਗਾ, ਹੈਂ? ਜੇ ਕੋਈ ਬਾਹਲਾ ਚੱਕਰ ਆ ਤਾਂ ਤੂੰ ਘਰੇ ਆ ਕੇ ਦੱਸ ਮੈਨੂੰ, ਘਰੇ ਆ ਕੇ ਕਰ ਮੇਰੇ ਨਾਲ ਗੱਲ, ਤੇਰੇ ਲਵਾਂ ਝੱਗੇ ਦਾ ਮੇਚ। ਕਮੈਂਟਾਂ 'ਚ ਟੌਂ ਟੌਂ ਕਰਦਾ ਐ ਤੂੰ ਟੌਨੀ ਵਾਂਗੂ, ਹੈਂ। ਐਵੇਂ ਲੱਗ ਜਾਂਦੇ ਬਕਵਾਸ ਕਰਨ, ਕਿਸੇ ਦੀ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ, ਥੋ ਨਹੀਂ ਹੁੰਦਾ ਤੁਹਾਨੂੰ, ਤੇ ਐਵੇਂ ਲੱਗ ਜਾਂਦੇ ਆਗੇ, ਹੈਂ। ਜੀ ਨਹੀਂ ਕਰਦਾ ਮਾੜਾ ਬੋਲਣ ਨੂੰ, ਸੁਬਾਹ ਸੁਬਾਹ ਤੁਸੀਂ ਮਜਬੂਰ ਕਰ ਦਿੰਦੇ ਅਗਲੇ ਨੂੰ ਵੀ ਅਗਲਾ ਸਾਨੂੰ ਬੋਲੇ, ਹੂੰ। ਫਿਰ ਉਹਦੇ ਇੱਕ ਬਾਈ ਕਹਿੰਦਾ ਸੀ ਆਪਦੇ ਫੋਲੋਵਰਾਂ ਨੂੰ ਐ ਨਹੀਂ ਬੋਲੀਦਾ। ਮੈਂ ਐ ਨਹੀਂ ਬੋਲਦੀ, ਕੀ ਪਤਾ ਮੈਨੂੰ ਫੋਲੋ ਕੀਤਾ ਕਿ ਨਹੀਂ। ਤਰਵੰਜਾ ਫੇਸ ਉਹਦੇ ਹੈਗੇ ਸੀਗੇ ਸਾਰੇ ਸਬਸਕ੍ਰਾਈਬ, ਤੇ ਵਿੱਚ ਦੀ ਆ ਕੇ ਮੈਨੂੰ ਐਡਾ ਗਲਤ ਹੈ ਗਲਤ ਫੇਕ ਐਡੀਆਂ ਵਾਲੇ ਕਮੈਂਟ ਕਰਦੇ, ਜਿਨ੍ਹਾਂ ਨੂੰ ਕੋਈ ਚਾਰ ਧਰ ਕੇ ਦੋ ਰੋਟੀਆਂ ਨਹੀਂ ਦਿੰਦਾ, ਘਰੇ ਪਾਣੀ ਦੀ ਘੁੱਟ ਨਹੀਂ ਪੁੱਛਦਾ, ਉਹ ਇਹੋ ਜਿਹੇ ਕਮੈਂਟ ਕਰਦੇ ਆ। ਫਿਰ ਕਹਿ ਦਿੰਦੇ ਆ ਵੀ ਹਾਂ ਫਲਾਨਾ ਬਲੌਗਰ ਜਾਂ ਫਲਾਨਾ ਵੀਡੀਓ ਪਾਉਣ ਵਾਲਾ ਐਂ ਬੋਲਦਾ। ਅਗਲਾ ਬੋਲੂਗਾ ਬਈ, ਜਦੋਂ ਤੁਸੀਂ ਫੋੜੇ ਨੂੰ ਚੇੜੋਗੇ ਤਾਂ ਫਿਰ ਦੁੱਖ ਤਾਂ ਲੱਗੂਗਾ ਹੀ ਅਗਲੇ ਨੂੰ। ਹੋ ਡੋਲ ਨਾ ਲਾ ਕੇ ਫੜਾ।
ਐਵੇਂ ਨਾ ਬੋਲਿਆ ਕਰੋ, ਕਿਸੇ ਦੀ ਜ਼ਿੰਦਗੀ ਦਾ ਪਤਾ ਨਹੀਂ ਹੁੰਦਾ, ਥੋ ਨਹੀਂ ਹੁੰਦਾ, ਤੇ ਐਵੇਂ ਲੱਗ ਜਾਂਦੇ ਕਮੈਂਟਾਂ 'ਚ ਆ ਕੇ ਜਬਲੀਆਂ ਮਾਰਨ, ਠੀਕ ਆ? ਜਾਂ ਅਗਲੇ ਦੀ ਪ੍ਰੋਫਾਈਲ ਫੋਲ ਲਿਆ ਕਰੋ, ਦੇਖ ਲਿਆ ਕਰੋ ਵੀ ਇਹਦੇ ਨਾਲ ਕਿੰਨੇ ਕੁ ਬੰਦੇ ਖੜੇ ਆ, ਕਿੰਨੇ ਕੁ ਬੰਦਿਆਂ ਨੇ ਇਹਨੇ ਵੀਡੀਓ ਬਣਾਈਆਂ ਵਾਂ, ਫੇਰ ਗੱਲ ਕਰੀਦੀ ਹੁੰਦੀ ਅਗਲੇ ਨਾਲ, ਠੀਕ ਆ? ਮੈਂ ਆਪਦੇ ਜਵਾਕਾਂ ਤੋਂ ਬਿਨਾਂ ਕਿਸੇ ਨਾਲ ਵੀਡੀਓ ਨਹੀਂ ਪਾਉਂਦੀ ਗੀ, ਤੇ ਤੁਸੀਂ ਐਵੇਂ ਲੱਗ ਜਾਂਦੇ ਆ ਟੌਂ ਟੌਂ ਕਰਨ ਆ ਕੇ ਕਮੈਂਟਾਂ ਦੇ ਵਿੱਚ। ਉਹ ਵੀ ਲੈ ਚਾਹ ਪੱਤੀ ਵਾਲਾ ਡੱਬਾ ਅੰਦਰ ਹੋਊਗਾ। ਤੇ ਇਹ ਉਹਨਾਂ ਲਈ ਸੀ ਜਿਹੜੇ ਗਲਤ ਕਮੈਂਟ ਕਰਦੇ ਆ। ਆਪਾਂ ਕਿਸੇ ਨੂੰ ਵੀ ਮਾੜਾ ਨਹੀਂ ਬੋਲਦੇ, ਆਪਾਂ ਦਿਲੋਂ ਕਹਿੰਦੇ ਆਪਾਂ ਸਾਰਿਆਂ ਨੂੰ ਇੱਜ਼ਤ ਸਾਰਿਆਂ ਦੀ ਕਰਦੇ ਆ, ਸਾਰਿਆਂ ਦਾ ਸਤਿਕਾਰ ਕਰਦੇ ਆ, ਪਰ ਵੀ ਜਿਹੜਾ ਗਲਤ ਕਮੈਂਟ ਕਰਦਾ ਵਾ ਆਪਣੇ ਤੋਂ ਨਹੀਂ ਬਰਦਾਸ਼ਤ ਹੁੰਦਾ, ਠੀਕ ਆ? ਜਦੋਂ ਮੈਂ ਕਿਸੇ ਨੂੰ ਗਲਤ ਬੋਲਦੀ ਨੀ ਗੀ, ਮੈਨੂੰ ਐਵੇਂ ਕਿਉਂ ਕੋਈ ਕਹੂਗਾ ਵੀ ਮੈਂ ਦਸ ਵਿਆਹ ਕਰਾਏ ਆ, ਠੀਕ ਆ? ਜਿਹੜੀਆਂ ਕਰਾਉਂਦੀਆਂ ਹੋਣਗੀਆਂ ਕਰਾਉਂਦੀਆਂ ਹੋਣਗੀਆਂ। ਤੇ ਪਹਿਲੀ ਤਾਂ ਗੱਲ ਆ, ਕੌਣ ਅੱਜ ਦੇ ਟਾਈਮ 'ਚ ਦਸ ਵਿਆਹ ਕਰਾਉਂਦਾ? ਵਿਆਹ ਤਾਂ ਇੱਕ ਮਸਾਂ ਹੁੰਦਾ, ਦਸ ਕਿੱਥੋਂ ਅਗਲਾ ਕਰਾ ਲੂਗਾ? ਤੇ ਐਵੇਂ ਨਹੀਂ ਕਿਸੇ ਨੂੰ ਵੱਧ ਘੱਟ ਬੋਲੀਦਾ ਹੁੰਦਾ ਗਾ ਕੇ, ਠੀਕ ਆ? ਜਦੋਂ ਅਗਲਾ ਨਹੀਂ ਕਿਸੇ ਨੂੰ ਕੋਈ ਚੰਗੀ ਮਾੜੀ ਕਹਿੰਦਾ ਤੇ ਅਗਲੇ ਨੂੰ ਵੀ ਨਾ ਕਿਹਾ ਕਰੋ, ਅਗਲੇ ਦਾ ਐਵੇਂ ਮਨ ਦੁਖੀ ਕਰਨਾ। ਅਸੀਂ ਤਾਂ ਹਜੇ ਚਾਹ ਦੀ ਘੁੱਟ ਪੀਣੀ ਆ ਤੜਕੇ ਤੜਕੇ, ਤੇ ਤੁਸੀਂ ਗਲਤ ਕਮੈਂਟ ਕਰਕੇ ਅਗਲੇ ਨੂੰ ਮਜਬੂਰ ਕਰ ਦਿੰਦੇ ਵੀ ਅਗਲਾ ਬੋਲੇ ਸਾਨੂੰ ਵੱਧ ਘੱਟ। ਭੱਜ ਕੇ ਆ ਜਾ ਪੁੱਤ, ਭੱਜ ਕੇ। ਤੇ ਅੱਜ ਸਾਡੇ ਗੁਰੂ ਘਰੇ ਹੈਗਾ ਅਖੰਡ ਪਾਠਾਂ ਦਾ ਭੋਗ, ਦੇਖਦੀ ਹਾਂ ਜੇ ਮੇਰੇ ਕੰਮ ਨਿਬੜ ਗਏ, ਮੈਂ ਉਲਝ ਗਈ ਨਿਕਲ ਗਈ ਕੰਮਾਂ ਚੋਂ ਤਾਂ ਸ਼ਾਇਦ ਮੈਂ ਵੀ ਜਾ ਵੜਾਂ। ਜਗਮੀਤ ਤਾਂ ਰਾਤ ਜਾ ਆਇਆ ਸੀ, ਬੈਲਟ ਲਾ ਲੈਂਦਾ ਇਹਨੂੰ, ਜਾਂ ਥੋੜਾ ਜਿਹਾ ਪਾਣੀ ਲੈ ਕੇ।
ਖੁੱਲੀ ਪੈਂਟ ਪਾ ਕੇ ਜਾਊਂਗਾ।
ਬਾਜੀ ਪਾਣੀ ਲਿਆ ਕੇ ਦੇ ਮੈਨੂੰ ਪੀਣ ਨੂੰ, ਭੱਜ ਕੇ ਜਾ। ਵਾਟਰ ਕੂਲਰ ਚੋਂ ਲਿਆਈ ਅੱਧਾ ਪੌਣਾ ਕੱਪ ਪਾਣੀ ਦਾ। ਚਲੋ ਠੀਕ ਆ ਜੀ, ਬਾਏ ਸਾਰਿਆਂ ਨੂੰ, ਹਜੇ ਚਾਹ ਪੀਣੀ ਆ ਅਸੀਂ। Thank you, ਧੰਨਵਾਦ ਸਪੋਰਟ ਕਰਨ ਲਈ।